ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਮੌਜੂਦ ਹਾਂ ਗੁਰਦੁਆਰਾ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਵਿਖੇ। ਇਹ ਉਹੀ ਗੁਰਦੁਆਰਾ ਕਤਲਗੜ੍ਹ ਸਾਹਿਬ ਆ ਜਿੱਥੇ ਮਹਾਰਾਜ ਨੇ ਲਿਖਿਆ, ਬਸ एक हिंद में तीर्थ है यात्रा के लिए, कटाए बाप ने बच्चे जहां खुदा के लिए। ਇਹ ਉਹੀ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਦਸ ਲੱਖ ਫੌਜ ਆਈ ਸੀ, ਇੱਥੇ ਹੀ ਉਹ ਸ਼ਬਦ ਉਚਾਰਿਆ, ਸਵਾ ਲੱਖ ਸੇ ਇੱਕ ਲੜਾਊਂ ਤਬਹਿ ਗੋਬਿੰਦ ਸਿੰਘ ਨਾਮ ਕਹਾਊਂ। ਇੱਥੇ ਹੀ ਦਸ ਲੱਖ ਦੀ ਫੌਜ ਨਾਲ ਉਹਨਾਂ ਚਾਲੀ ਸਿੰਘਾਂ ਨੇ ਯੁੱਧ ਕੀਤਾ। ਇਸੇ ਹੀ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਪਿਛਲੇ ਪਾਸੇ ਚਮਕੌਰ ਦੀ ਜੋ ਕੱਚੀ ਗੜੀ ਹੈ, ਕੋਸ਼ਿਸ਼ ਕਰਾਂਗੇ ਵੀ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਏ ਜਾਣ। ਇੱਥੇ ਅੱਜ ਤੁਸੀਂ ਦੇਖ ਰਹੇ ਹੋ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋ ਰਹੀਆਂ ਨੇ, ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਪਹੁੰਚੀਆਂ ਨੇ। ਮੈਂ ਇੱਕ ਵਾਰੀ ਫੇਰ ਦੱਸ ਦੇਵਾਂ, ਇਹੀ ਉਹ ਗੁਰਦੁਆਰਾ ਸਾਹਿਬ ਆ ਜਿੱਥੋਂ ਮਹਾਰਾਜ ਦੇ ਮੁੱਠੀ ਭਰ ਸਿੰਘਾਂ ਨੇ ਦਸ ਲੱਖ ਫੌਜ ਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ ਸੀ ਤੇ ਉਹਨਾਂ ਉਸੇ ਫੌਜ ਦੇ ਉੱਪਰ ਫਤਿਹ ਪ੍ਰਾਪਤ ਕਰਕੇ ਆਪਣੀ ਜਿੱਤ ਪ੍ਰਾਪਤ ਕੀਤੀ ਸੀ। ਇਸ ਸਮੇਂ ਅਸੀਂ ਖੜੇ ਹਾਂ ਗੁਰਦੁਆਰਾ ਕੱਚੀ ਗੜੀ ਸਾਹਿਬ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਕੱਚੀ ਗੜੀ ਸਾਹਿਬ ਆ ਜਿਹੜਾ, ਇਹ ਇਹ ਉਹੀ ਗੜੀ ਆ ਕੱਚੀ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪੰਜ ਸਿੰਘਾਂ ਦੇ ਜਥੇ, ਸਿੰਘਾਂ ਦਾ ਜਥਾ ਬਣਾ ਕੇ ਉਸ ਸਮੇਂ ਮੁਗਲ ਜਦੋਂ ਦਸ ਲੱਖ ਫੌਜ ਚੜ੍ਹ ਕੇ ਆਈ ਸੀ, ਇੱਥੋਂ ਹੀ ਮਹਾਰਾਜ ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਹੋਰ ਨਾਲ ਦੇ ਸਿੰਘ ਜਦੋਂ ਸ਼ਹੀਦੀ ਪ੍ਰਾਪਤ ਕਰਦੇ ਨੇ, ਮਹਾਰਾਜ ਉੱਚੀ ਉੱਚੀ ਉਹਨਾਂ ਦੀ ਸ਼ਹੀਦੀ ਨੂੰ ਦੇਖਦੇ ਹੋਏ ਉੱਚੀ ਉੱਚੀ ਮਹਾਰਾਜ ਜਕਾਰੇ ਛੱਡਦੇ ਨੇ। ਉਹ ਇਸੇ ਕੱਚੀ ਗੜੀ ਦੇ ਉੱਪਰੋਂ। ਬੇਸ਼ੱਕ ਅੱਜ ਉਹ ਪੁਰਾਣੀ ਕੱਚੀ ਗੜੀ ਸਾਨੂੰ ਦੇਖਣ ਨੂੰ ਨਹੀਂ ਮਿਲਦੀ ਅੱਜ, ਪਰ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਇਹ ਪੁਰਾਤਨ ਦਿੱਖ ਇਸ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾ ਰਹੀ ਆ। ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ ਜ਼ੂਮ ਕਰਕੇ, ਮੈਂ ਕਹੂੰਗਾ ਕੈਮਰਾਮੈਨ ਨੂੰ ਵੀ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ। ਉਹ ਗੁਰਦੁਆਰਾ ਕੱਚੀ ਗੜੀ ਸਾਹਿਬ ਆ ਇਹ। ਇਹ ਪੁਰਾਤਨ ਦਿੱਖ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਆਲੇ ਦਾਲੇ ਸਾਰੀ, ਇਹ ਲਾਲ ਰੰਗ ਦੀਆਂ ਛੋਟੀਆਂ-ਛੋਟੀਆਂ ਇੱਟਾਂ ਨੇ ਜਿਹੜੀਆਂ, ਇੱਟਾਂ ਦੇ ਰੂਪ ਵਿੱਚ ਇਹ ਕੱਚੀ ਗੜੀ ਆ ਜਿਹੜੀ ਇਹ ਦਿਖਾਈ ਤੁਹਾਨੂੰ ਦਿਖਾਈ ਦੇ ਰਹੀ ਆ ਕੈਮਰੇ ਦੇ ਵਿੱਚ। ਇਸ ਸਮੇਂ ਜਿਹੜੀ ਪਲ ਪਲ ਦੀ ਅਪਡੇਟ ਆ, ਲਾਈਵ ਤਸਵੀਰਾਂ ਤੁਹਾਡੇ ਨਾਲ K P A T V ਤੇ ਅਸੀਂ ਸਾਂਝੀਆਂ ਕਰ ਰਹੇ ਆ। ਇਹ ਕੱਚੀ ਗੜੀ ਉਹੀ ਕੱਚੀ ਗੜੀ ਆ ਜਿੱਥੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਹੀ ਉਹ ਸ਼ਬਦ ਉਚਾਰੇ ਸੀ, ਸਵਾ ਲੱਖ ਸੇ ਏਕ ਲੜਾਊਂ ਤਬਹਿ ਗੋਬਿੰਦ ਸਿੰਘ ਨਾਮ ਕਹਾਊਂ। ਇੱਥੋਂ ਹੀ ਉਸ ਦਸ ਲੱਖ ਫੌਜ ਦਾ ਜਿਹੜਾ ਟੱਕਰਾ ਮਹਾਰਾਜ ਨੇ ਆਪਣੇ ਸਿੰਘਾਂ ਨੇ ਕੀਤਾ ਹੈ। ਸੋ ਇਸ ਨੂੰ ਇਸ ਸਮੇਂ ਪੁਰਾਤਨ ਦੇਖਾ ਜਿਹੜੀ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਹਰਬੰਸ ਸਿੰਘ ਉਹਨਾਂ ਦੇ ਵੱਲੋਂ ਇਹ ਸੇਵਾ ਜਿਹੜੀ ਨਿਰੰਤਰ ਚੱਲ ਰਹੀ ਆ, ਜਿਹੜੀ ਪੁਰਾਤਨ ਦਿੱਖ ਇਸ ਸਮੇਂ ਇਸ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾ ਰਹੀ ਆ।